ਕਿਉਂਕਿ ਦੇਖੋ ਰੋਡ ਬੰਦ ਕਰਦੇ ਆ, ਪਬਲਿਕ ਸਾਨੂੰ ਵੀ ਗਾਲਾਂ ਕੱਢਦੇ ਵੀ ਕਿਸਾਨਾਂ ਨੂੰ ਕੰਮ ਆਹੀ ਰਹਿ ਗਿਆ, ਵਿਹਲੇ ਨੇ, ਬਹੁਤ ਕੁਝ ਸੁਣਨਾ ਪੈਂਦਾ। ਪਰ ਕਿਉਂਕਿ ਕਿਤੇ ਵੀ ਮੋਰਚਾ ਚੱਲਦਾ ਉੱਥੇ ਵੀ ਸਰਕਾਰ ਦਾ ਰਾਈਟ ਹੁੰਦਾ ਵੀ ਉਹਨਾਂ ਨੂੰ ਬੁਨਿਆਦੀ ਸਹੂਲਤਾਂ ਦਿੱਤੀਆਂ ਜਾਣ ਜਿਹੜੀ ਉਹਨਾਂ ਜ਼ਰੂਰੀ ਨੇ। ਕਿਉਂਕਿ ਬਿਜਲੀ ਦੇ ਵਿੱਚ ਅਸੀਂ ਤਾਂ ਏਸੀਆਂ 'ਚ ਬਹਿ ਕੇ ਕਹਿਣ ਲੱਗ ਜਾਂਦੇ ਵੀ ਉਹਨਾਂ ਨੂੰ ਜੇ ਕਿਸਾਨ ਦਾ ਕਮਲੇ ਹੋ ਗਏ, ਰੋਡਾਂ ਰੋਕਤੀਆਂ ਉਹਨਾਂ ਏਦਾਂ ਕਰਦੇ, ਪਰ ਜਦੋਂ ਉੱਥੇ ਜਾਂਦੇ ਵੀਰੇ ਫਿਰ ਪਤਾ ਲੱਗਦਾ ਵੀ ਰਾਤ ਨੂੰ ਮੱਛਰ, ਠੀਕ ਹੈ, ਨਾ ਲਾਈਟ ਨਾ ਕੁਛ। ਉਹਦੇ ਕਰਕੇ ਜਦੋਂ ਕਾਲ ਦਈ ਤਾਂ ਪ੍ਰਸ਼ਾਸਨ ਜਾਗਿਆ। ਪ੍ਰਸ਼ਾਸਨ
ਮੇਨ ਮੁੱਦੇ ਕਿਹੜੇ ਆ ਤੁਹਾਡੇ, ਜਿਹੜੇ ਮੇਨ ਮੁੱਦੇ ਆ?
ਦਾ ਐਮਐਸਪੀ ਦੀ ਕਾਨੂੰਨ ਗਰੰਟੀ ਹੈ, ਸੀ ਟੂ ਫਿਫਟੀ ਤਹਿਤ ਫਸਲਾਂ ਦਾ ਰੇਟ ਦਵਾਉਣਾ, ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਨੀ, ਕਿਸਾਨ ਤੇ ਮਜ਼ਦੂਰ ਦਾ ਕਰਜ਼ਾ ਮੁਕਤੀ। ਸਿਰਫ ਲੜਾਈ ਤਾਂ ਇੱਥੇ ਸਮਝਣ ਵਾਲੀ ਗੱਲ ਇਹ ਹੈ, ਜਿਹੜਾ ਬੰਦਾ ਅੱਜ ਰੋਟੀ ਖਾਂਦਾ ਉਹਨੂੰ ਇਹ ਸਮਝਣਾ ਪੈਣਾ ਵੀ ਜੇ ਕਿਸਾਨ ਮਜ਼ਦੂਰ ਦੀ ਲੜਾਈ ਜਿਹੜੀ ਚੱਲ ਰਹੀ ਹੈ, ਇਹ ਇਕੱਲੇ ਉਹਨਾਂ ਦੀ ਨਹੀਂ ਹੈਗੀ। ਜਿਹੜਾ ਬੰਦਾ ਰੋਟੀ ਖਾਂਦਾ, ਚਾਹੇ ਪੀਜ਼ੇ ਹੈ ਚਾਹੇ ਬਰਗਰ ਹੈ, ਉਹ ਸਾਰੇ ਉੱਥੋਂ ਹੀ ਪੈਦਾ ਹੋ ਰਿਹਾ। ਜੀ ਏਦਾਂ ਕਰਿਆ, ਪਿੱਛੇ ਪ੍ਰੋਪਗੈਂਡਾ ਵੀ ਚੱਲਿਆ, ਸ਼ੰਭੂ ਬਾਰਡਰ ਤੇ ਵੀ ਰਸਤੇ ਕਿਸਾਨਾਂ ਨੇ ਰੋਕੇ ਹੋਏ ਆ, ਜਦ ਕਿ ਅਸੀਂ ਸ਼ੁਰੂ ਤੋਂ ਕਹਿੰਦੇ ਆ ਵੀ ਨਾ ਤਾਂ ਅਸੀਂ ਰਸਤਾ, ਨਾ ਸਾਡੀ ਕੋਈ ਨੀਤੀ ਹੈ ਰਸਤਾ ਰੋਕਣ ਦੀ।
ਹੂੰ
ਅਸੀਂ ਤਾਂ ਦਿੱਲੀ ਜਾਣਾ ਸੀਗਾ, ਦਿੱਲੀ ਦੀ ਕਾਲ ਹੈ। ਹਰਿਆਣੇ ਦੀ ਬੀਜੇਪੀ ਸਰਕਾਰ ਨੇ ਸੈਂਟਰ ਦੀ ਬੀਜੇਪੀ ਸਰਕਾਰ ਦੇ ਕਹਿਣ ਤੇ ਰਸਤਾ ਰੋਕਿਆ। ਦਿੱਲੀ ਦੀ ਲਈ।
ਪੋਲੀਟੀਕਲ ਬੰਦਾ ਉੱਥੇ ਆਇਆ ਹੈ ਕੋਈ, ਪੰਜਾਬ ਦਾ ਹੋਵੇ ਜਾਂ ਕੋਈ ਵੀ ਵੱਖ-ਵੱਖ ਪਾਰਟੀ?
ਦੇਖੋ ਪੋਲੀਟੀਕਲ ਬੰਦਾ ਤਾਂ ਸਾਡੇ ਉੱਥੇ ਕੋਈ ਹੈ ਨਹੀਂ ਵੀ ਪੋਲੀਟੀਕਲ ਆਵੇ, ਬਾਕੀ ਆਪ ਮੁਹਾਰੇ ਕੋਈ ਆ ਜਾਂਦਾ। ਪਿੱਛੇ ਸੁਖਪਾਲ ਖਹਿਰਾ ਆ ਕੇ ਗਿਆ।
ਰਾਜਪੁਰੇ ਦੇ ਵਿੱਚ ਕਿੰਨੇ ਵੱਡੇ ਵੱਡੇ ਲੀਡਰ ਨੇ, ਕੋਈ ਉੱਥੇ ਤੋਂ ਉੱਥੇ ਇੱਥੇ ਹਲਕੇ ਰਾਜਪੁਰੇ ਦਾ ਲੀਡਰ ਕੋਈ ਉੱਥੇ ਪਹੁੰਚਿਆ ਹੈ ਕੋਈ ਆਪਣੇ ਲਵੇ?
ਨਹੀਂ, ਵੱਡੇ ਲੀਡਰ ਕਿਹੜੇ ਨੂੰ ਕਹਿ ਰਹੇ ਆਪਾਂ, ਮੈਨੂੰ ਤਾਂ ਕੋਈ ਲੱਗਦਾ ਨਹੀਂ ਇੱਥੇ ਵੱਡਾ ਲੀਡਰ।
ਚਾਹੇ ਵਿਧਾਇਕ ਨੀਨਾ ਮਿੱਤਲ ਹੈ, ਚਾਹੇ ਹਰਦਿਆਲ ਸਿੰਘ ਕੰਬੋਜ ਹੈ, ਚਾਹੇ ਜਗਦੀਸ਼ ਕੁਮਾਰ ਜੱਗਾ ਜੀ ਹੈ, ਚਾਹੇ ਚਰਨਜੀਤ ਬਰਾੜ ਹੈ, ਵੱਡੇ ਚਿਹਰੇ ਨੇ ਇਹ ਹਲਕੇ ਰਾਜਪੁਰੇ ਦੇ।
ਹਾਂ ਹੂੰ ਨਹੀਂ, ਉਹ ਪੋਲੀਟੀਕਲ ਵਾਸਤੇ ਵੱਡੇ ਚਿਹਰੇ ਹੋਣ, ਸਾਡੇ ਵਾਸਤੇ ਕੋਈ ਵੱਡੇ ਚਿਹਰੇ ਨਹੀਂ ਹੈਗੇ ਵੀ ਪੋਲੀਟੀਕਲ ਬੰਦਾ ਸਾਡੇ ਕੋਲ ਆਵੇ ਨਾ।
ਅਗਰ ਆ ਗਿਆ।
ਆ ਗਿਆ ਆ ਜਾ, ਠੀਕ ਹੈ। ਜਿੱਦਾਂ ਆਮ ਜਨਤਾ ਸਾਡੀ ਉੱਥੇ ਬਹਿ ਕੇ ਸੁਣਦੀ ਹੈ, ਸਟੇਜ ਦੇ ਮੂਹਰੇ ਆਵੇ, ਸੁਣੇ, ਵਿਚਾਰ ਆਪਣਾ ਸੁਣ ਕੇ ਚਲੇ ਜਾਵੇ, ਕੋਈ ਪ੍ਰੋਬਲਮ ਨਹੀਂ। ਨਾ ਅਸੀਂ ਸਟੇਜ ਸਾਂਝੀ ਕਰਨੀ ਹੈ, ਨਾ ਸਟੇਜ ਤੇ ਬੋਲਣ ਦੇਣਾ। ਉਹਨਾਂ ਦੇ ਆਪਣਾ ਅੰਦਰੋਂ ਜੇ ਕਿਸਾਨੀ ਦੇ ਨਾਤੇ ਆਉਣਾ ਚਾਹੁੰਦੇ, ਅਸੀਂ ਰੋਕਦੇ ਨਹੀਂ ਕਿਸੇ ਨੂੰ। ਪੰਜਾਬ ਸਰਕਾਰ ਉਹ ਜਿਹੜੀ ਐਮਐਸਪੀ ਦੀ ਅਸੀਂ ਗੱਲ ਕਰਦੇ ਹਾਂ, ਜਿਹੜਾ ਕਹਿੰਦੇ ਚੁਟਕੀਆਂ ਮਾਰ ਕੇ ਅਸੀਂ ਦੇ ਦਾਂਗੇ, ਤੇ ਉਹ ਦਿੰਦੇ ਹੁੰਦੇ ਤਾਂ ਅਸੀਂ ਸੋਚ ਸਕਦੇ, ਨੰਬਰਾਂ ਬਾਰੇ ਤਾਂ ਕੋਈ ਗੱਲ ਨਹੀਂ ਹੈਗੀ ਮੈਨੂੰ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡਾ ਆਪਣਾ ਬੱਬੂ ਦਿਲਹੋੜ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਦੋਸਤੋ, ਅੱਜ ਸਾਡੀ ਜਿਹੜੀ ਮੁਲਾਕਾਤ ਹੈ ਇਹ ਕਿਸਾਨ ਯੂਨੀਅਨ ਦੇ ਪ੍ਰਧਾਨ ਬੀਕੇਐਮਬੀਯੂ ਮਨਜੀਤ ਸਿੰਘ ਘੁਮਾਣਾ ਨਾਲ ਹੋਣ ਜਾ ਰਹੀ ਹੈ। ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿਸਾਨੀ ਮੁੱਦੇ ਤੇ। ਸਰ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ MISSION PUNJAB DA channel ਤੇ।
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਕੀ ਹਾਲ ਹੈ ਬੱਬੂ ਜੀ, ਠੀਕ ਠਾਕ ਹੋ?
ਐਨ ਵਧੀਆ ਸਰ। ਅੱਛਾ, ਕਿਵੇਂ ਚੱਲ ਰਿਹਾ ਜਿਹੜਾ ਇਹ ਕਿਸਾਨੀ ਦੌਰ ਚੱਲ ਰਿਹਾ ਤੁਹਾਡਾ?
ਕਿਸਾਨੀ ਅੰਦੋਲਨ ਚੱਲਦੇ ਨੂੰ ਸਾਡੇ ਨੂੰ ਤਕਰੀਬਨ ਤੇਰਾਂ ਫਰਵਰੀ ਦਾ ਚੱਲਿਆ ਹੋਇਆ।
ਹੂੰ
ਉਹਦੇ 'ਚ ਵੱਖ-ਵੱਖ ਪੜਾਵਾਂ ਦੇ ਵੱਖ-ਵੱਖ ਕਾਫੀ ਕੁਝ ਹੋਇਆ ਉਹਦੇ ਚ, ਉਤਰਾਅ ਚੜ੍ਹਾਅ, ਉੱਪਰ ਥੱਲੇ, ਸਰਦੀ ਗਰਮੀ, ਸਾਰਾ ਕੁਝ ਹੰਢਿਆ, ਤੁਹਾਨੂੰ ਪਤਾ ਹੀ ਹੈ। ਉਹ ਵਧੀਆ ਚੱਲ ਰਿਹਾ। ਖੈਰ ਅੱਜ ਵੀ ਮੋਰਚਾ ਚੜ੍ਹਦੀ ਕਲਾ 'ਚ ਹੈ, ਕਿਉਂਕਿ ਕੰਮਕਾਰ ਕਰਕੇ ਜ਼ਰੂਰ ਪਿੱਛੇ ਜੀ ਕੁਛ ਸਾਡੇ ਕਿਸਾਨ ਵੀਰਾਂ ਜੀਰੀ ਲਾਣੀ ਜਾਂ ਕਣਕ ਦੀ ਵਾਢੀ ਹੋਈ ਹੋਰ ਹੈ, ਉਹਦੇ ਕਰਕੇ ਚਲੇ ਗਏ ਸੀਗੇ। ਪਰ ਹੁਣ ਦੁਬਾਰੇ ਬਾਰਡਰ ਦੇ ਉੱਤੇ ਉਹ ਰਸਨਾਈ ਹੋਣ ਲੱਗ ਗਈ, ਪਹਿਲਾਂ ਮੰਗਣੇ ਪਹਿਲਾਂ ਮੰਗਣੇ ਉੱਤੇ ਚਹਿਲ ਪਹਿਲ ਹੋਣ ਲੱਗ ਗਈ, ਲੰਗਰ ਵਗੈਰਾ ਸਾਰੇ ਪਹਿਲਾਂ ਮੰਗਣ ਦੁਬਾਰੇ ਫਿਰ ਕੰਮ ਉੱਦਾਂ ਹੀ ਲਈ ਤੇ ਉੱਥੇ ਚੱਲ ਪਏ।
ਪੰਜਾਬ ਸਰਕਾਰ ਕਰ ਰਹੀ ਹੈ ਥੋੜ੍ਹੀ ਬਹੁਤ ਤੁਹਾਡੀ ਮਦਦ ਕੋਈ?
ਦੇਖੋ, ਪੰਜਾਬ ਸਰਕਾਰ ਤਾਂ ਇਹ ਹੈ ਵੀ ਪੰਜਾਬ ਸਰਕਾਰ ਕੋਲ ਜਿਹੜੀ ਸਾਡੇ ਉੱਥੇ ਬੁਨਿਆਦੀ ਸਹੂਲਤਾਂ ਨੇ, ਉਹਨਾਂ ਕਰਕੇ ਅਸੀਂ ਪ੍ਰੋਗਰਾਮ ਦਿਆ ਸੀਗਾ ਛੱਬੀ ਤਰੀਕ ਨੂੰ, ਜਿਹੜੀ ਇਹ ਲੰਘੀ ਆ ਦੋ ਦਿਨ ਪਹਿਲਾਂ, ਵੀ ਅਸੀਂ ਗਗਨ ਚੌਂਕ ਰਾਜਪੁਰਾ ਦੇ ਵਿੱਚ ਰੋਡ ਜਾਮ ਕਰਨੀ ਆ। ਉਹ ਕਾਹਦੇ ਕਰਕੇ ਸੀਗਾ ਮੇਨ? ਜਿਹੜੇ ਜਿੱਦਾਂ ਉੱਥੇ ਬਿਜਲੀ ਦਾ ਪ੍ਰਬੰਧ ਹੈ, ਪਾਣੀ ਦਾ ਪ੍ਰਬੰਧ ਹੈ, ਜਾਂ ਉਹ ਤੋਂ ਬਾਅਦ ਮੋਬਾਈਲ ਟਾਇਲਟਾਂ ਨੇ, ਸਪਰੇਅ ਕਰਨੀ ਹੈ, ਮੱਛਰ ਦੀ ਦਵਾਈ ਦੀ ਸਪਰੇਅ ਹੈ, ਵੀ ਉਹਦੇ ਕਰਕੇ ਮੇਨ ਸੀਗਾ। ਤਾਂ ਜਦੋਂ ਅਸੀਂ ਮੋਰਚੇ ਦੀ ਕਾਲ ਦਈ, ਉਹ ਤੋਂ ਪਹਿਲਾਂ ਤਕਰੀਬਨ ਇੱਕ ਸੌ ਪੈਂਹਠ ਛਿਆਹਠ ਦਿਨ ਹੋ ਗਿਆ ਮੋਰਚਾ ਚੱਲਦੇ ਨੂੰ। ਸਰਕਾਰ ਦੇ ਕੁਝ ਮੰਗਾਂ ਵਿੱਚ ਮੰਨੀਆਂ ਵੀ ਪੰਜਾਬ ਸਰਕਾਰ ਦੀਆਂ ਜਿਹੜੀਆਂ ਸੀਗੀਆਂ ਉਹਨਾਂ ਤੋਂ ਹੁੰਦੀਆਂ ਜਿੰਨੀ ਹੋਈਆਂ ਨੇ, ਜਿਹੜੀਆਂ ਰਹਿੰਦੀਆਂ ਸੀਗੀਆਂ ਉਹਨਾਂ ਨੂੰ ਲੱਗਦਾ ਸੀਗਾ ਵੀ ਨਹੀਂ ਕਰ ਪਾਵਾਂਗੇ। ਤਾਂ ਜਦੋਂ ਅਸੀਂ ਰੋਡ ਦੀ ਕਾਲ ਦਈ ਹੈਗੀ ਵੀ ਚੰਡੀਗੜ੍ਹ ਰੋਡ ਤੇ ਦਿੱਲੀ ਰੋਡ ਅਸੀਂ ਰੋਕਾਂਗੇ, ਚਾਰ ਘੰਟੇ ਲਈ ਉਹਨੂੰ ਬੰਦ ਕਰਾਂਗੇ ਬਾਰਾਂ ਵਜੇ ਤੋਂ ਚਾਰ ਵਜੇ ਤੱਕ ਛੱਬੀ ਤਰੀਕ ਨੂੰ, ਤਾਂ ਜਿੰਨਾ ਵੀ ਪ੍ਰਸ਼ਾਸਨ ਸੀਗਾ ਨਾ ਸਰਕਾਰੀ ਅਮਲੇ ਤੋਂ, ਚਾਹੇ ਕੋਈ ਇੱਥੇ ਡਿਪਟੀ ਸਾਹਿਬ ਸੀਗੇ ਸਾਡੇ, ਐਸ ਐਸ ਪੀ ਸਾਹਿਬ ਸੀਗੇ, ਆਈ ਜੀ ਸਾਹਿਬ ਸੀਗੇ, ਉਹ ਤੋਂ ਬਾਅਦ ਏ ਡੀ ਸੀ ਡਿਵੈਲਪਮੈਂਟ ਹੋ ਗਏ ਸਾਡੇ ਤੇ ਬਿਜਲੀ ਬੋਰਡ ਦੇ ਐਸ ਡੀ ਓ ਸਾਹਿਬ, ਸਾਰੇ ਟੋਟਲ ਨਾਲ ਦੀ ਨਾਲ ਫੋਨ ਆਉਣੇ ਸ਼ੁਰੂ ਹੋ ਗਏ ਵੀ ਤੁਸੀਂ ਇਹ ਨਾ ਕਰੋ, ਕਿਉਂਕਿ ਅਸੀਂ ਵੀ ਨਹੀਂ ਚਾਹੁੰਦੇ ਵੀ ਸਾਡੀ ਪਬਲਿਕ ਹੈਰਾਨ ਹੋਵੇ। ਕਿਉਂਕਿ ਦੇਖੋ ਰੋਡ ਬੰਦ ਕਰਦੇ ਆ, ਪਬਲਿਕ ਸਾਨੂੰ ਵੀ ਗਾਲਾਂ ਕੱਢਦੇ ਵੀ ਕਿਸਾਨਾਂ ਨੂੰ ਕੰਮ ਆਹੀ ਰਹਿ ਗਿਆ, ਵਿਹਲੇ ਨੇ, ਬਹੁਤ ਕੁਝ ਸੁਣਨਾ ਪੈਂਦਾ। ਪਰ ਮੈਂ ਇੱਕ ਜ਼ਰੂਰ ਕਹਿੰਦਾ ਵੀਰੋ, ਜਿਹੜੇ ਨਹੀਂ ਗਏ ਤੁਹਾਡੇ ਮਾਧਿਅਮ ਰਾਹੀਂ ਮੈਂ ਕਹਿਣਾ ਚਾਹੂੰਗਾ, ਉੱਥੇ ਬਾਰਡਰ ਤੇ ਜਾ ਕੇ ਦੇਖੋ ਜਿਹੜਾ ਤੁਸੀਂ ਸਾਨੂੰ ਗਾਲਾਂ ਵੀ ਕੀ ਹਾਲਾਤ ਨੇ ਉੱਥੇ, ਜਿਹੜੀਆਂ ਮੰਗਾਂ ਉਹ ਵੀ ਸਾਰਿਆਂ ਦੀਆਂ। ਜਦੋਂ ਜਿਹੜੀ ਸਾਡੀ ਜ਼ਰੂਰੀ ਸਹੂਲਤਾਂ ਨੇ, ਬੁਨਿਆਦੀ ਸਹੂਲਤਾਂ, ਸਾਡਾ ਰਾਈਟ ਹੈ, ਕਿਉਂਕਿ ਕਿਤੇ ਵੀ ਮੋਰਚਾ ਚੱਲਦਾ ਉੱਥੇ ਦੀ ਸਰਕਾਰ ਦਾ ਰਾਈਟ ਹੁੰਦਾ ਵੀ ਉਹਨਾਂ ਨੂੰ ਬੁਨਿਆਦੀ ਸਹੂਲਤਾਂ ਦਈਆਂ ਜਾਣ ਜਿਹੜੀ ਉਹਨਾਂ ਜ਼ਰੂਰੀ ਨੇ। ਕਿਉਂਕਿ ਬਿਜਲੀ ਦੇ ਵਿੱਚ ਅਸੀਂ ਤਾਂ ਏਸੀਆਂ 'ਚ ਬਹਿ ਕੇ ਕਹਿਣ ਲੱਗ ਜਾਂਦੇ ਵੀ ਉਹਨਾਂ ਨੇ ਜੀ ਕਿਸਾਨ ਤਾਂ ਕਮਲੇ ਹੋ ਗਏ, ਰੋਡਾਂ ਰੋਕਤੀਆਂ ਉਹਨਾਂ ਨੇ ਏਦਾਂ ਕਰਦੇ, ਪਰ ਜਦੋਂ ਉੱਥੇ ਜਾਂਦੇ ਵੀਰੇ ਫਿਰ ਪਤਾ ਲੱਗਦਾ ਵੀ ਰਾਤ ਨੂੰ ਮੱਛਰ, ਠੀਕ ਹੈ, ਨਾ ਲਾਈਟ ਨਾ ਕੁਛ। ਉਹਦੇ ਕਰਕੇ ਜਦੋਂ ਕਾਲ ਦਈ ਤਾਂ ਪ੍ਰਸ਼ਾਸਨ ਜਾਗਿਆ। ਪ੍ਰਸ਼ਾਸਨ ਨੇ ਉਦੋਂ ਫਿਰ ਸਾਡੇ ਨਾਲ ਕਮਿਟਮੈਂਟ ਕਰੀ ਦੋ ਦਿਨ ਦੀ, ਅੱਜ ਅਠਾਈ ਤਰੀਕ ਹੈ। ਉਹ ਕਹਿੰਦੇ ਜੀ ਅਸੀਂ ਅਠਾਈ ਤਰੀਕ ਤੱਕ ਤੁਹਾਡੇ ਜਿਹੜੀਆਂ ਮੰਗਾਂ ਨੇ ਮੰਨਾਂਗੇ, ਵੀ ਲਾਗੂ ਕਰ ਦਾਂਗੇ ਉੱਥੇ। ਚਲੋ ਉਹਨਾਂ ਪ੍ਰਸ਼ਾਸਨ ਨੇ ਵਧੀਆ ਕਰਿਆ, ਛੱਬੀ ਤਰੀਕ ਨੂੰ ਉੱਥੇ ਬਿਜਲੀ ਦਾ ਪ੍ਰਬੰਧ ਕਰਤਾ, ਇੱਕ ਟਰਾਂਸਫਾਰਮਰ ਲੱਗਾ, ਇੱਕ ਰਹਿੰਦਾ ਉਹ ਲੱਗ ਜੂਗਾ, ਉਮੀਦ ਹੈ। ਅੱਜ ਮੇਰੀ ਗੱਲ ਹੋਈ ਸੀ ਪ੍ਰਸ਼ਾਸਨ ਨਾਲ, ਉਹ ਕਹਿੰਦੇ ਵੀ ਅਸੀਂ ਇੱਕ ਅੱਜ ਸ਼ਾਮ ਤੱਕ ਜਾਂ ਕੱਲ੍ਹ ਪਹੁੰਚਾ ਦਾਂਗੇ ਦੂਜਾ ਹੈਗਾ ਜਿਹੜਾ। ਉਹ ਤੋਂ ਬਾਅਦ ਮੋਬਾਈਲ ਟਾਇਲਟਾਂ ਸੀਗਾ ਉਹ ਪਹੁੰਚ ਗਿਆ, ਪਾਣੀ ਦੇ ਟੈਂਕਰ ਵੀ ਤਕਰੀਬਨ ਇਹ ਮੰਨ ਸਕਦਾ ਵੀ ਅੱਸੀ ਪਰਸੈਂਟ ਉਹਨਾਂ ਨੇ ਪੂਰਾ ਕਰਤਾ ਜੋ ਸਾਡੇ ਨਾਲ ਵਾਅਦਾ ਕਰਿਆ ਪੰਜਾਬ ਸਰਕਾਰ ਨੇ।
ਪੰਜਾਬ ਸਰਕਾਰ।
ਹਾਂਜੀ ਹਾਂਜੀ, ਪੰਜਾਬ ਕਿਉਂ ਹੇ ਪੰਜਾਬ ਰਿਲੇਟਡ ਸੀਗੀਆਂ ਨਾ ਗੱਲਾਂ, ਉਹ ਤਾਂ ਜਿਹੜੇ ਸੈਂਟਰ ਨਾਲ ਮੰਗਾਂ ਵਾਲੀਆਂ ਉਹ ਤਾਂ ਗੱਲੇ ਵੱਖਰੀ ਆ, ਤੇ ਪੰਜਾਬ ਨਾਲ ਸੀਗੀਆਂ ਜਿਹੜੇ ਬੁਨਿਆਦੀ ਸਹੂਲਤਾਂ ਵਾਲੀ ਗੱਲ ਹੁੰਦੀ ਹੈ। ਜਿਹੜੀ ਸਟੇਟ 'ਚ ਤੁਸੀਂ ਬੈਠੇ ਹੋ, ਮੋਰਚਾ ਲੱਗਿਆ ਹੋਇਆ, ਉਹ ਸਟੇਟ ਦੀ ਜ਼ਿੰਮੇਵਾਰੀ ਹੁੰਦੀ ਹੈ, ਉਹਦੇ ਜਿਹੜਾ ਲੋਕਲ ਪ੍ਰਸ਼ਾਸਨ ਹੁੰਦਾ ਉਹਦੀ ਜ਼ਿੰਮੇਵਾਰੀ ਹੁੰਦੀ ਹੈ, ਕਿਉਂਕਿ ਚਾਹੇ ਇੱਥੇ ਦਾ ਐਸ ਡੀ ਐਮ ਹੈ, ਚਾਹੇ ਏ ਡੀ ਸੀ ਹੈ, ਚਾਹੇ ਐਸ ਐਸ ਪੀ, ਉਹਨਾਂ ਨੇ ਇਹ ਸਾਰੀ ਸਹੂਲਤਾਂ ਕਰਾ ਕੇ ਦੇਣੀਆਂ ਹੁੰਦੀਆਂ।
ਮੇਨ ਮੁੱਦੇ ਕਿਹੜੇ ਆ ਤੁਹਾਡੇ, ਜਿਹੜੇ ਮੇਨ ਮੁੱਦੇ ਆ?
ਮੇਨ ਮੁੱਦੇ ਦਾ ਜਿਹੜਾ ਦਿੱਲੀ ਲੈ ਕੇ ਅਸੀਂ
ਜਿਸ ਕਰਕੇ ਕਿਸਾਨ ਬੈਠੇ ਨੇ ਸ਼ੰਭੂ ਆ।
ਜਿਹੜਾ ਅਸੀਂ ਦਿੱਲੀ ਦੀ ਕਾਲ ਦੇਈ ਸੀਗੀ ਤੇਰਾਂ ਫਰਵਰੀ ਨੂੰ, ਦਿੱਲੀ ਕੂਚ ਕਰੋ, ਉਹਦੇ 'ਚ ਸਾਡੀਆਂ ਬਾਰਾਂ ਮੰਗਾਂ ਸੀਗੀਆਂ ਜਿਨ੍ਹਾਂ ਕਰਕੇ ਅਸੀਂ ਇਹ ਕਾਲ ਦੇਈ ਸੀਗੀ ਤੇਰਾਂ ਫਰਵਰੀ ਨੂੰ, ਕਿਉਂਕਿ ਜੋ ਪਿੱਛੇ ਦੋ ਹਜ਼ਾਰ ਵੀਹ ਦੇ ਇੱਕੀ 'ਚ ਅੰਦੋਲਨ ਚੱਲਿਆ ਹੈਗਾ, ਉਹ ਅੰਦੋਲਨ ਤਹਿਤ ਸਾਡੇ ਮਾਨਯੋਗ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਜੀ ਨੇ ਸਾਡੀਆਂ ਮੰਗਾਂ ਮੰਨੀਆਂ ਸੀਗੀਆਂ, ਜਿੱਦਾਂ ਐਮ ਐਸ ਪੀ ਦੀ ਕਾਨੂੰਨ ਗਰੰਟੀ ਹੈ, ਸੀ ਟੂ ਫਿਫਟੀ ਤਹਿਤ ਫਸਲਾਂ ਦਾ ਰੇਟ ਦਿਵਾਉਣਾ, ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਨੀ, ਕਿਸਾਨ ਤੇ ਮਜ਼ਦੂਰ ਦਾ ਕਰਜ਼ਾ ਮੁਕਤੀ, ਜਿਹੜਾ ਮਨਰੇਗਾ ਦਾ ਸਾਡਾ ਮਨਰੇਗਾ ਦੇ ਕੰਮ ਹੀ ਨੇ ਸਾਡੇ ਜਿਹੜੇ ਪਿੰਡਾਂ 'ਚ ਐਸ ਸੀ ਬੀ ਸੀ ਨੇ ਲਾ ਲਓ, ਵਿੱਚ ਜਰਨਲ ਵੀ ਹੈਗੇ ਨੇ, ਕਿਉਂਕਿ ਜਿਹਦੇ ਕੋਲ ਥੋੜੀ ਨੇ ਉੱਥੇ ਕੋਈ ਕਾਸਟ ਵਾਲਾ ਨਹੀਂ ਆਉਂਦਾ ਹੈਗਾ, ਉਹ ਕੋਈ ਵੀ ਮਨਰੇਗਾ 'ਚ ਜਾ ਸਕਦਾ ਜਿਹੜਾ ਕੰਮ ਕਰਨ ਦੀ ਇੱਛਾ ਰੱਖਦਾ ਹੈਗਾ।
ਹੂੰ ਹੂੰ ਬਿਲਕੁਲ। ਪਿੰਡਾਂ 'ਚ।
ਜਿਹਦੇ ਕੋਲ ਕੋਈ ਬਾਹਰ ਨਹੀਂ ਕੰਮ ਕਰ ਹੁੰਦਾ ਉਹ ਚਲਿਆ ਜਾਂਦਾ ਹੈ। ਉਹਨਾਂ ਲਈ ਰੱਖਿਆ ਵੀ ਪਹਿਲਾਂ ਸੌ ਦਿਨ ਸੈਂਟਰ ਸਰਕਾਰ ਕੰਮ ਦਿੰਦੀ ਹੈ, ਉਹਨਾਂ ਨੂੰ ਵੀ ਦੋ ਸੌ ਦਿਨ ਕੰਮ ਦਿਆ ਜਾਵੇ।
ਹੂੰ ਹੂੰ
ਉਹ ਤੋਂ ਬਾਅਦ ਉਹਨਾਂ ਦੀ ਜਿਹੜੀ ਦਿਹਾੜੀ ਹੈ ਪਹਿਲਾਂ ਤਿੰਨ ਸੌ ਪੱਚੀ ਪਤਾ ਨਹੀਂ ਛੱਬੀ ਰੁਪਏ ਦੀ ਗੇੜ ਹੈਗੀ ਆ ਸ਼ਾਇਦ, ਉਹ ਤੋਂ ਬਾਅਦ ਵੀ ਉਹ ਦਿਹਾੜੀ ਉਹਨਾਂ ਨੂੰ ਸੱਤ ਸੌ ਰੁਪਏ ਕਰਿਆ ਜਾਵੇ, ਕਿਉਂਕਿ ਜਿੰਨੀ ਮਹਿੰਗਾਈ ਹੈ ਅੱਜ ਉਹ 'ਚ ਵੀ ਕੁਝ ਨਹੀਂ ਬਣਦਾ ਉਹਦੇ 'ਚ। ਉਹ ਤੋਂ ਬਾਅਦ ਉਹਦੇ ਕਿਸਾਨ ਤੇ ਮਜ਼ਦੂਰ ਹੈ ਜਿਹੜਾ, ਉਹਦੀ ਪੈਨਸ਼ਨ ਸਕੀਮ ਉਹ 'ਤੇ ਲਾਗੂ ਕਰੀ ਜਾਵੇ। ਛੋਟਾ ਵਪਾਰੀ ਆ ਗਿਆ ਸਾਡਾ ਨਾਰਮਲ ਜਿਹੜਾ ਆਮ, ਉਹ ਵੀ ਸਾਡੇ ਮਜ਼ਦੂਰੀ 'ਚ ਆ ਜਾਂਦਾ, ਕਿਉਂਕਿ ਜਿਹਨੇ ਵਿਚਾਰਿਆਂ ਦੁਕਾਨ ਦੇ ਉੱਤੇ ਡੇਲੀ ਵੇਚ ਕੇ ਡੇਲੀ ਖਾਣਾ, ਉਹਦੇ ਤਹਿਤ ਵੀ ਉਹਨਾਂ ਤੇ ਜਦੋਂ ਅਠਵੰਜਾ ਸਾਲ ਦੇ ਹੋ ਗਏ ਵੀ ਉਹਨਾਂ ਨੂੰ ਸਾਰਿਆਂ ਨੂੰ ਪੈਨਸ਼ਨ ਸਕੀਮ ਲਾਗੂ ਕਰਨੀ ਚਾਹੀਦੀ ਹੈ, ਵੀ ਦਸ ਹਜ਼ਾਰ ਰੁਪਇਆ ਮਹੀਨਾ ਸੈਂਟਰ ਸਰਕਾਰ ਉਹਨਾਂ ਨੂੰ ਪੈਨਸ਼ਨ ਦੇਵੇ, ਜਾਂ ਸਾਰੇ ਅਦਾਰਿਆਂ 'ਚ ਪੈਨਸ਼ਨ ਹੈ, ਕਿਉਂਕਿ ਜਿਹੜੇ ਸੈਂਟਰ ਦੇ ਅਦਾਰੇ ਨੇ ਉਹਨਾਂ ਦੇ ਵਿੱਚ ਸਾਰਿਆਂ ਨੂੰ ਪੈਨਸ਼ਨ ਮਿਲਦੀ, ਕਿਸੇ ਨੂੰ ਪੰਜਾਹ ਹਜ਼ਾਰ, ਕਿਸੇ ਨੂੰ ਲੱਖ, ਵੀ ਜਿਹੜਾ ਇਹ ਦੇਸ਼ ਨੂੰ ਰੋਟੀ ਖਵਾਉਣ ਲੱਗਿਆ ਹੋਇਆ ਅੰਨ ਦਿੰਦਾ ਗਾ ਕੇ, ਵੀ ਉਹਨਾਂ ਨੂੰ ਕਿਉਂ ਨਹੀਂ ਵਾਏ, ਵੀ ਉਹਦੇ ਕਰਕੇ ਉਹ ਵੀ ਮੰਗ ਵਿੱਚ ਹੈ।
ਹੂੰ
ਵੀ ਹੋਰ ਮੰਗਾਂ ਨੇ ਜਿੱਦਾਂ ਹੁਣ ਬਿਜਲੀ ਦੀ ਹੈ, ਪਹਿਲਾਂ ਅਸੀਂ ਕਹਿੰਦੇ ਸੀਗੇ ਵੀ ਵੀਹ ਹਜ਼ਾਰ ਇੱਕੀ ਦੇ ਵਿੱਚ ਜਿਹੜਾ ਬਿਜਲੀ ਕਾਨੂੰਨ ਹੈ ਵੀਹ ਹਜ਼ਾਰ ਬਾਈ ਦੇ ਵਿੱਚ ਲਾਗੂ ਹੋਣਾ ਸੀਗਾ, ਵੀ ਉਹ ਐਕਟ ਬਣਾਤਾ ਉਹਨਾਂ ਨੇ ਤੇਈ ਦੇ ਵਿੱਚ ਉਹਨੂੰ, ਵੀ ਉਹ ਕੈਂਸਲ ਕਰਿਆ ਜਾਵੇ, ਜਦ ਕਿ ਸੈਂਟਰ ਸਰਕਾਰ ਨੇ ਉਹ ਵੀ ਵਾਅਦੇ ਤੋਂ ਮੁੱਕਰੀ ਹੈ, ਚੱਕ ਕੇ ਦੋ ਹਜ਼ਾਰ ਤੇਈ ਦੇ ਵਿੱਚ ਉਹ ਐਕਟ ਬਣਾਤਾ, ਐਕਟ ਬਣਾ ਕੇ ਉਹ ਲਾਗੂ ਕਰਤਾ।
ਹੂੰ
ਉਹਦੇ ਤਹਿਤ ਉਹਨਾਂ ਨੇ ਜਿਹੜੇ ਹੁਣ ਸਮਾਰਟ ਮੀਟਰ ਲੱਗਣ ਲੱਗੇ ਹੋਏ ਨੇ ਆਪਣੇ, ਚਿੱਪ ਵਾਲੇ ਮੀਟਰ ਆਪਾਂ ਕਹਿੰਦੇ ਆ।
ਆ ਤੁਸੀਂ ਕਾਫੀ ਵਿਰੋਧ ਕੀਤਾ ਇਹਨਾਂ ਚਿੱਪ ਵਾਲੇ ਨੇ।
ਹਾਂਜੀ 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 ਉਹ ਚਿੱਪ ਵਾਲੇ ਮੀਟਰ ਲੱਗਣ ਲੱਗੇ ਹੋਏ ਨੇ। ਉਹਦੇ ਤਹਿਤ ਹੁਣ ਪਿੱਛੇ ਜੇ ਯੂਪੀ ਤੋਂ ਇੱਕ ਵੀਡੀਓ ਆਈ ਹੈ, ਤੁਸੀਂ ਵੀ ਸ਼ਾਇਦ ਦੇਖੀ ਹੋਊਗੀ, ਉੱਥੇ ਲੋਕ ਇੱਕ ਆਮ ਨਾਰਮਲ ਪਰਿਵਾਰ ਦਾ ਫੜੀ ਰੇਹੜੀ ਲਾਉਣ ਵਾਲਾ ਬੰਦਾ ਹੈ, ਦੋ ਸੌ ਛੱਤੀ ਰੁਪਏ ਉਹਦੇ ਕਾਰਡ 'ਚ ਪਏ ਹੁੰਦੇ ਆ, ਰਾਤੇ ਰਾਤ ਸਵੇਰ ਜਦੋਂ ਹੁੰਦੀ ਹੈ, ਰਾਤ ਨੂੰ ਸੌਂਦਾ, ਪੱਚੀ ਸੌ ਕੁਛ ਰੁਪਏ ਉਹਦੇ ਕਿੰਨੇ ਹੋਰ ਕੱਢਦੇ ਜਾਂਦੇ ਆ, ਵੀ ਕਿੰਨੀ ਇੰਨੀ ਬਿਜਲੀ, ਵੀ ਉਹ ਇੱਕ ਸਿੱਧਾ ਫਰਾਡ ਵਾਲੀ ਗੱਲ ਹੈ, ਜਿੱਦਾਂ ਆਮ ਆਪਾਂ ਦੇਖਦੇ ਵੀ ਆਨਲਾਈਨ ਫਰਾਡ ਹੁੰਦਾ, ਵੀ ਉਹਦੇ ਤਹਿਤ ਉਹ ਜਿਹੜਾ ਬਿਜਲੀ ਦਾ ਲੱਗਿਆ ਕਰਨਾ ਸੀ ਉਹਦਾ ਵੀ ਵਿਰੋਧ ਕਰਿਆ, ਵੀ ਉਹ ਵੀ ਮੰਗ ਵਿੱਚ ਹੈ ਵੀ ਉਹ ਚੀਜ਼ ਅਸੀਂ ਨਹੀਂ ਹੋਣ ਦੇਵਾਂਗੇ।
ਹੁਣ ਤੱਕ ਕਿੰਨੀ ਕੁ ਮੰਗੀਆਂ ਜਿਹੜੀ ਸਰਕਾਰ ਮੰਨ ਚੁੱਕੀ ਹੈ?
ਦੇਖੋ ਸੈਂਟਰ ਸਰਕਾਰ ਨੇ ਤਾਂ ਕੁਝ ਵੀ ਨਹੀਂ ਮੰਨਿਆ, ਹਾਲੇ ਤਾਂ ਮੀਟਿੰਗਾਂ ਚੱਲ ਰਹੀਆਂ ਨੇ, ਹੁਣ ਮੀਟਿੰਗ ਵੀ ਕੋਈ ਨਹੀਂ ਚਾਰ ਪੰਜ ਮਹੀਨੇ 'ਚ ਮੰਨਣੇ ਤਾਂ ਬਹੁਤ ਦੂਰ ਦੀ ਗੱਲ ਹੈ। ਉਹਦੇ ਕਰਕੇ ਅਸੀਂ ਦਿੱਲੀ ਗਏ ਸੀ। ਹੁਣ ਜਿਹੜੀ ਬਾਈ ਜੁਲਾਈ ਦੀ ਕਨਵੈਨਸ਼ਨ ਅਸੀਂ ਦਿੱਲੀ ਰੱਖੀ ਸੀਗੀ ਆਪਣੀ ਦੋਨੇ ਫੋਰਮਾਂ ਵੱਲੋਂ, ਕਿਸਾਨ ਮਜ਼ਦੂਰ ਮੋਰਚਾ ਤੇ ਐਸਕੇਐਮ ਨਾਨ ਪੋਲੀਟੀਕਲ ਵੱਲੋਂ, ਵੀ ਜਿਹੜੀ ਹੁਣ ਜਦੋਂ ਪਿੱਛੇ ਇਲੈਕਸ਼ਨ ਸੀਗੀ ਐਮਪੀ ਦੀ, ਉਹਦੇ ਚ ਇਹੀ ਬੀਜੇਪੀ ਸਰਕਾਰ ਕਹਿੰਦੀ ਸੀਗੀ ਵੀ ਹਮ ਚਾਰ ਸੌ ਸੇ ਪਾਰ ਜਾਏਂਗੇ। ਉਹ ਤੋਂ ਬਾਅਦ ਇਹੋ ਜਿਹਾ ਦੌਰ ਵੀ ਆਇਆ ਜਦੋਂ ਅਮਿਤ ਸ਼ਾਹ ਜੀ ਨੂੰ ਕਹਿਣਾ ਪੈ ਗਿਆ ਵੀ ਜੇ ਇੰਡੀਆ ਗਠਬੰਧਨ ਦੀ ਸਰਕਾਰ ਬਣਦੀ ਹੈ, ਇਹ ਪੰਜ ਸਾਲ 'ਚ ਪੰਜ ਪ੍ਰਾਈਮ ਮਿਨਿਸਟਰ ਬਣਾਉਣਗੇ। ਉਹ ਤੋਂ ਬਾਅਦ ਉਹਨੇ ਜਦੋਂ ਦੇਖਿਆ ਵੀ ਸਾਡਾ ਗ੍ਰਾਫ ਕਾਫੀ ਡਾਊਨ ਹੋ ਗਿਆ, ਕਿਉਂਕਿ ਉਹਨਾਂ ਨੇ ਬੀਜੇਪੀ ਨੇ ਅੱਜ ਤੱਕ ਕੀ ਜਿੰਨਾ ਕੁ ਅਸੀਂ ਪੜ੍ਹਿਆ ਦੇਖਿਆ, ਅੱਜ ਤੱਕ ਜਾਤ ਪਾਤ ਦੀ ਲੜਾਈ ਲੜੀ ਹੈ। ਉਹਨਾਂ ਨੇ ਮਜ਼ਹਬਾਂ ਦੇ ਨਾਂ ਤੇ ਲੋਕਾਂ ਨੂੰ ਲੜਾਉਣਾ, ਹਿੰਦੂਤਵ, ਮੁਸਲਮਾਨ, ਸਿੱਖ, ਦੰਗੇ ਕਰਾਣੇ ਹੋ ਰਿਹਾ, ਜਿਹਦੇ ਕਰਕੇ ਉਹਨਾਂ ਨੇ ਅੱਜ ਤੱਕ ਸਰਕਾਰਾਂ ਬਣਾਈਆਂ ਨੇ। ਉਹਦੇ 'ਚ ਉਹਨਾਂ ਨੇ ਹੋਰ ਪੱਤੇ ਖੇਡੇ ਵੀ ਇਹ ਕਰਦੀ ਉਹ ਕਰਿਆ, ਚਲੋ ਜੋ ਵੀ ਸੀਗਾ ਕਰਕੇ। ਜਦੋਂ ਇਲੈਕਸ਼ਨ ਦਾ ਦੌਰ ਚੱਲਿਆ, ਇਲੈਕਸ਼ਨ ਦੇ ਵਿੱਚ ਕਿਸਾਨਾਂ ਦਾ ਮੋਰਚਾ ਇੱਥੇ ਲੱਗਿਆ ਹੋਇਆ ਸ਼ੰਭੂ, ਖਨੌਰੀ, ਡੱਬਵਾਲੀ, ਰਤਨਪੁਰ, ਚਾਰ ਸਾਡੇ ਮੋਰਚੇ ਚੱਲਦੇ ਸੀਗੇ। ਉਹ ਮੋਰਚਿਆਂ ਦੇ ਤਹਿਤ ਜਦੋਂ ਵਿਰੋਧ ਹੋਇਆ ਬੀਜੇਪੀ ਦਾ, ਤਾਂ ਉਹਨਾਂ ਦੇ ਸੱਟ ਵੱਜੀ। ਜਿਹੜੇ ਕਹਿੰਦੇ ਸੀਗੇ ਅਸੀਂ ਚਾਰ ਸੌ ਤੋਂ ਪਾਰ ਜਾਵਾਂਗੇ, ਉਹਨਾਂ ਨੂੰ ਦੋ ਸੌ ਚਾਲੀ ਤੇ ਸਿਮਟਣਾ ਪੈ ਗਿਆ। ਅੱਜ ਸਰਕਾਰ ਬਣੀ, ਲੰਗੜੀ ਸਰਕਾਰ ਬਣੀ, ਇਹ ਉਹਦੀ ਦੇਣ ਹੈ। ਸਾਨੂੰ ਸੀਗਾ ਵੀ ਸ਼ਾਇਦ ਮੋਦੀ ਜੀ ਸਾਡੇ ਸਮਝ ਜਾਣਗੇ, ਮਾੜਾ ਮੋਟਾ ਉਹਨਾਂ ਨੂੰ ਹੋਊਗਾ ਦਿਮਾਗ 'ਚ ਵੀ ਜਿਹੜਾ ਇਹ ਇੰਨੀਆਂ ਮੇਰੀ ਸੀਟਾਂ ਗਈਆਂ ਨੇ ਵਾਪਸ, ਉਹਦਾ ਕਾਰਨ ਕੀ ਹੈ, ਵੀ ਬਹਿ ਕੇ ਉਹਦੇ ਨਿਰੀਖਣ ਕਰੂਗਾ, ਉਹਦੇ ਪਸ਼ਚਾਤਾਪ ਕਰੂਗਾ ਵੀ ਜੇ ਜਿਹੜੇ ਦੇਖੋ ਇੱਕ ਕਮਿਊਨਿਟੀ ਹੈ ਜਿਹਦੀ ਸੱਠ ਤੋਂ ਸੱਤਰ ਪਰਸੈਂਟ ਆਬਾਦੀ ਹੈ ਇੰਡੀਆ ਦੀ, ਦੇਸ਼ ਦੀ ਜੀਡੀਪੀ ਦੇ ਵਿੱਚ ਪੰਦਰਾਂ ਤੋਂ ਵੀਹ ਪਰਸੈਂਟ ਉਹਦਾ ਹਿੱਸਾ ਹੈਗਾ ਕਿਸਾਨਾਂ ਦਾ, ਮਜ਼ਦੂਰਾਂ ਦਾ, ਉਹਨੂੰ ਅਸੀਂ ਇਗਨੋਰ ਕਰੀ ਜਾਂਦੇ ਹਾਂ।
ਹੂੰ
ਇੱਕ ਪਾਸੇ ਚੰਦ ਪਰਿਵਾਰ ਨੇ, ਕਾਰਪੋਰੇਟ ਪਰਿਵਾਰ, ਉਹਨਾਂ ਨੂੰ ਅਸੀਂ ਦੇਸ਼ ਦੇ ਖਜ਼ਾਨੇ ਲੁਟਾਈ ਜਾਂਦੇ ਹਾਂ। ਸਿਰਫ ਲੜਾਈ ਤਾਂ ਇੱਥੇ ਸਮਝਣ ਵਾਲੀ ਗੱਲ ਇਹ ਹੈ, ਜਿਹੜਾ ਬੰਦਾ ਅੱਜ ਰੋਟੀ ਖਾਂਦਾ ਉਹਨੂੰ ਇਹ ਸਮਝਣਾ ਪੈਣਾ ਵੀ ਜੇ ਕਿਸਾਨ ਮਜ਼ਦੂਰ ਦੀ ਲੜਾਈ ਜਿਹੜੀ ਚੱਲ ਰਹੀ ਹੈ, ਇਹ ਇਕੱਲੇ ਉਹਨਾਂ ਦੀ ਨਹੀਂ ਹੈਗੀ। ਜਿਹੜਾ ਬੰਦਾ ਰੋਟੀ ਖਾਂਦਾ, ਚਾਹੇ ਪੀਜ਼ੇ ਹੈ ਚਾਹੇ ਬਰਗਰ ਹੈ, ਉਹ ਸਾਰੇ ਉੱਥੋਂ ਹੀ ਪੈਦਾ ਹੋ ਰਿਹਾ। ਜੇ ਖੇਤ 'ਚ ਫਸਲ ਪੈਦਾ ਹੁੰਦੀ ਹੈ ਤਾਂ ਜਾ ਕੇ ਤੁਹਾਡੇ ਮੂੰਹ 'ਚ ਅੰਨ ਪੈਂਦਾ। ਇਹ ਚੀਜ਼ ਸਮਝਣ ਕਾਹਤੋਂ ਨਹੀਂ ਸਮਝਦੇ, ਮੈਨੂੰ ਨਹੀਂ ਪਤਾ ਲੱਗਦਾ। ਖੈਰ ਕਾਫੀ ਬੰਦੇ ਆ ਜਿਹੜੇ ਸਾਡਾ ਅੱਜ ਵੀ ਕਹਿ ਦਿੰਦੇ ਆ ਵੀ ਨਹੀਂ ਜੀ ਏਦਾਂ ਕਰਿਆ, ਪਿੱਛੇ ਪ੍ਰੋਪੋਗੰਡਾ ਵੀ ਚੱਲਿਆ, ਸ਼ੰਭੂ ਬਾਰਡਰ ਤੇ ਵੀ ਰਸਤੇ ਕਿਸਾਨਾਂ ਨੇ ਰੋਕੇ ਹੋਏ ਆ। ਆਪਣਾ ਤੇਈ ਜੂਨ ਦੀ ਗੱਲ ਹੈ, ਕੁਝ ਬੰਦੇ ਵੀ ਗਏ ਬੀਜੇਪੀ ਦੇ ਸੀਗੇ, ਕੁਝ ਆਪ ਦੇ ਸਾਡੇ ਉੱਤੇ ਜਾ ਕੇ ਉਹਨਾਂ ਨੇ ਜਿਨ੍ਹਾਂ ਨੇ ਬਾਰਡਰ ਦੇ ਉੱਤੇ ਹੜਦੂਕ ਮਚਾਇਆ, ਹੁੱਲੜਬਾਜ਼ੀ ਕਰਨ ਦੀ ਕੋਸ਼ਿਸ਼ ਕਰੀ ਵੀ ਅਸੀਂ ਚੁਕਾ ਦਿਓ ਇਹਨੂੰ, ਏਦਾਂ ਕਰ ਰਹੇ, ਜਦ ਕਿ ਅਸੀਂ ਸ਼ੁਰੂ ਤੋਂ ਕਹਿੰਦੇ ਆ ਵੀ ਨਾ ਤਾਂ ਅਸੀਂ ਰਸਤਾ ਰੋਕਿਆ, ਨਾ ਸਾਡੀ ਕੋਈ ਨੀਤੀ ਹੈ ਰਸਤਾ ਰੋਕਣ ਦੀ। ਅਸੀਂ ਤਾਂ ਦਿੱਲੀ ਜਾਣਾ ਸੀਗਾ, ਦਿੱਲੀ ਦੀ ਕਾਲ ਹੈ। ਹਰਿਆਣੇ ਦੀ ਬੀਜੇਪੀ ਸਰਕਾਰ ਨੇ ਸੈਂਟਰ ਦੀ ਬੀਜੇਪੀ ਸਰਕਾਰ ਦੇ ਕਹਿਣ ਤੇ ਰਸਤਾ ਰੋਕਿਆ, ਜਿਹਦੇ ਕਰਕੇ ਸਾਨੂੰ ਇੱਥੇ ਬਹਿਣਾ ਪੈ ਗਿਆ। ਨਹੀਂ ਅਸੀਂ ਦਿੱਲੀ ਜਾਣਾ ਸੀਗਾ, ਸ਼ੁਰੂ ਤੋਂ ਸਾਡੀ ਕਾਲ ਦਿੱਲੀ ਦੀ ਸੀਗੀ।
ਕੋਈ ਪੋਲੀਟੀਕਲ ਬੰਦਾ ਉੱਥੇ ਆਇਆ ਹੈ, ਕੋਈ ਪੰਜਾਬ ਦਾ ਹੋਵੇ ਜਾਂ ਕੋਈ ਵੀ ਵੱਖ-ਵੱਖ ਪਾਰਟੀਆਂ ਦਾ?
ਦੇਖੋ ਪੋਲੀਟੀਕਲ ਬੰਦਾ ਤਾਂ ਸਾਡੇ ਉੱਥੇ ਕੋਈ ਹੈ ਨਹੀਂ ਵੀ ਪੋਲੀਟੀਕਲ ਆਵੇ, ਬਾਕੀ ਆਪ ਮੁਹਾਰੇ ਕੋਈ ਆ ਜਾਂਦਾ, ਪਿੱਛੇ ਸੁਖਪਾਲ ਖਹਿਰਾ ਆ ਕੇ ਗਿਆ, ਉਹ ਆਪਣੀ ਮਰਜ਼ੀ ਹੈ। ਉਹ ਤੋਂ ਬਾਅਦ ਜਦੋਂ ਇਹ ਸਰਕਾਰ ਦੁਬਾਰੇ ਬਣੀ ਹੈ ਸੈਂਟਰ ਦੇ ਵਿੱਚ ਆਪਣੀ ਬੀਜੇਪੀ ਐਨਡੀਏ ਗਠਬੰਧਨ ਦੀ ਗੱਲ, ਬੀਜੇਪੀ ਤਾਂ ਰਹੀ ਨਹੀਂ, ਐਨਡੀਏ ਦੀ ਸਰਕਾਰ ਬਣੀ ਹੈ। ਉਹਦੇ ਵਿੱਚ ਪੱਛਮ ਬੰਗਾਲ ਦੇ ਆਪਣੇ ਮਮਤਾ ਬਨਰਜੀ ਜੀ ਨੇ, ਉਹ ਆ ਕੇ ਗਏ ਨੇ, ਉਹਦੇ ਚਾਰ ਪੰਜ ਐਮਪੀਆਂ ਦਾ ਸੀਗਾ ਪੈਨਲ ਜਿਹੜਾ ਖਨੌਰੀ ਬਾਰਡਰ ਤੇ ਆਇਆ ਸੀਗਾ। ਉਹ ਕਹਿੰਦੇ ਵੀ ਸਾਨੂੰ ਐਮਐਸਪੀ ਬਾਰੇ ਦੱਸਿਆ ਜਾਵੇ ਵੀ ਕੀ ਚੀਜ਼ ਹੈ, ਵੀ ਅਸੀਂ ਸੰਸਦ ਦੇ ਵਿੱਚ ਗੱਲ ਚੱਕਾਂਗੇ, ਉਹਨਾਂ ਨੂੰ ਨਹੀਂ ਪਤਾ ਹੈਗਾ। ਬਾਕੀ ਜਿਹੜਾ ਸਾਡੇ ਪੰਜਾਬ ਵਾਲਿਆਂ ਨੂੰ ਤਾਂ ਪਤਾ ਹੈ ਵੀ ਐਮਐਸਪੀ ਕੀ, ਉਹ ਜੰਮੇ ਪਲੇ ਇੱਥੇ ਆ, ਉਹਨਾਂ ਤੋਂ ਦੱਸਣ ਦੀ ਕੋਈ ਗੱਲ ਹੀ ਨਹੀਂ ਹੈਗੀ। ਫਿਰ ਜਿਹੜੀ ਬਾਈ ਵਾਲੀ ਕਨਵੈਨਸ਼ਨ ਦੀ ਗੱਲ ਮੈਂ ਕਰਦਾ ਸੀਗਾ, ਉਹਦੇ 'ਚ ਵਿਰੋਧੀ ਜਿਹੜੇ ਧਿਰ ਦੇ ਆਗੂ ਸੀਗੇ, ਜਿੱਦਾਂ ਰਾਹੁਲ ਜੀ ਨੂੰ ਵੀ ਮਿਲੇ ਅਸੀਂ, ਆਮ ਆਦਮੀ ਤੋਂ ਸੰਜੇ ਸਿੰਘ ਨੂੰ ਮਿਲੇ, ਆਮ ਆਦਮੀ ਦੇ ਐਮਪੀ ਨੂੰ ਮਿਲੇ, ਉਹ ਤੋਂ ਬਾਅਦ ਸ਼ਿਵ ਸੈਨਾ ਦੇ ਐਮਪੀ ਮਿਲੇ, ਉਹ ਤੋਂ ਬਾਅਦ ਸਪਾ ਦੇ ਐਮਪੀ ਮਿਲੇ, ਕਾਂਗਰਸ ਦੇ ਐਮਪੀ ਨੂੰ ਮਿਲੇ, ਅਕਾਲੀ ਦਲ ਤੋਂ ਬੀਬੀ ਹਰਸਿਮਰਤ ਕੌਰ ਬਾਦਲ, ਉਹ ਵੀ ਕਾਫੀ ਜ਼ਿਆਦਾ ਐਮਪੀ ਦੀ ਸਾਡੇ ਨਾਲ ਮੀਟਿੰਗ ਉੱਥੇ ਹਾਲ 'ਚ ਆ ਗਏ ਸੀਗੇ। ਉੱਥੇ ਉਹਨਾਂ ਨੂੰ ਦੱਸਿਆ ਵੀ ਤੁਸੀਂ ਸੰਸਦ ਦੇ ਵਿੱਚ ਜਾ ਕੇ ਗੱਲ ਚੱਕੋ, ਉੱਥੇ ਪ੍ਰਾਈਵੇਟ ਬਿੱਲ ਪੇਸ਼ ਕਰਾਓ ਉਹਨਾਂ ਤੋਂ। ਉਹ ਕਹਿੰਦੇ ਅਸੀਂ ਕੋਸ਼ਿਸ਼ ਕਰਾਂਗੇ। ਬਾਕੀ ਚਲੋ ਉਹਦੇ 'ਚ ਅਸੀਂ ਸਕਸੈਸਫੁਲ ਨਹੀਂ ਹੋ ਗਏ। ਜਿਹੜੇ ਮੋਦੀ ਜੀ ਕਹਿੰਦੇ ਸੀਗੇ ਮੈਂ ਕਿਸਾਨਾਂ ਨੂੰ ਉਬਾਲਾ ਨਹੀਂ ਟੱਪਣ ਦਿੰਦਾ, ਵੀ ਅਸੀਂ ਸੰਸਦ ਦੇ ਵਿੱਚ ਵੀ ਜਾਇਆ ਇੱਕ ਵਾਰ, ਕਿਉਂਕਿ ਰਾਹੁਲ ਜੀ ਨਾਲ ਮੀਟਿੰਗ ਹੋਈ ਉੱਥੇ, ਜਦੋਂ ਉਹਨਾਂ ਨੇ ਰੋਕਿਆ, ਰਾਹੁਲ ਨੇ ਜਦੋਂ ਕਿਹਾ ਵੀ ਮੈਂ ਸੜਕ ਤੇ ਆ ਕੇ ਬਹਿ ਜਾਂਦਾ, ਤਾਂ ਮਜਬੂਰ ਉਹਨਾਂ ਨੂੰ ਪਾਸ ਬਣਾਉਣੇ ਪਏ।
ਹੂੰ ਹੂੰ
ਤਾਂ ਕਿਸਾਨ ਸੰਸਦ ਦੇ ਵਿੱਚ ਉੱਥੇ ਜਾ ਕੇ ਉਹਨਾਂ ਦੇ ਦਫ਼ਤਰ ਵਿੱਚ ਮੀਟਿੰਗ ਕਰੀ ਆ, ਗੱਲਬਾਤ ਹੋਈ, ਸਾਰਾ ਦੱਸਿਆ ਹੈਗਾ ਉਹਨਾਂ ਨੂੰ ਵੀ ਉਹਦੇ ਕਰਕੇ ਉੱਥੇ ਫਿਰ ਜਿੱਦਾਂ ਹਰਿਆਣੇ ਦੇ ਐਮਪੀ ਨੇ ਕੁਮਾਰੀ ਸ਼ੈਲਜਾ ਜੀ, ਉਹਨਾਂ ਨੇ ਉੱਥੇ ਸੰਸਦ 'ਚ ਗੱਲ ਵੀ ਚੱਕੀ ਹੈ ਕਿਸਾਨਾਂ ਦੀ, ਤੇ ਹੋਰ ਐਮਪੀ ਨੇ ਚੱਕੀ ਹੈ, ਪੰਜਾਬ ਤੋਂ ਵੀ ਦੋ ਇੱਕ ਐਮਪੀਆਂ ਨੇ।
ਹੂੰ
ਵੀ ਉਹਦੇ 'ਚ ਸਾਨੂੰ ਮੇਨ ਕੀ ਹੈ ਵੀ ਜਿਹੜੀ ਗੱਲ ਹੈ ਵਰਲਡ ਲੈਵਲ ਤੇ ਤਾਂ ਜਾਵੇ, ਮੰਗ ਕੀ ਹੈ।
ਹੂੰ
ਹਰਿਆਣੇ ਦੇ ਉਦੋਂ ਸਾਰੇ ਤਕਰੀਬਨ ਵੱਖ-ਵੱਖ ਸਟੇਟਾਂ ਤੋਂ ਕਨਵੈਨਸ਼ਨ 'ਚ ਆਏ ਹੋਏ ਸੀਗੇ, ਯੂਪੀ, ਹਰਿਆਣਾ, ਰਾਜਸਥਾਨ, ਕੇਰਲ, ਮੱਧ ਪ੍ਰਦੇਸ਼, ਸਾਰੇ ਸਟੇਟਾਂ ਤੋਂ ਅਲੱਗ-ਅਲੱਗ ਆਏ ਹੋਏ ਸੀਗੇ ਸਾਡੇ ਜਿਹੜੇ ਕਿਸਾਨ ਸੀਗੇ।
ਹਲਕੇ ਰਾਜਪੁਰੇ ਦੇ ਵਿੱਚ ਕਿੰਨੇ ਵੱਡੇ ਵੱਡੇ ਲੀਡਰ ਨੇ? ਕੋਈ ਉੱਥੇ ਤੋਂ ਉੱਥੇ ਇੱਥੇ ਹਲਕੇ ਰਾਜਪੁਰੇ ਦਾ ਲੀਡਰ ਕੋਈ ਉੱਥੇ ਪਹੁੰਚਿਆ ਹੈ ਕੋਈ ਆਪਣੇ ਉਰੇ?
ਨਹੀਂ, ਵੱਡੇ ਲੀਡਰ ਕਿਹੜੇ ਨੂੰ ਕਹਿ ਰਹੇ ਆਪਾਂ? ਮੈਨੂੰ ਤਾਂ ਕੋਈ ਲੱਗਦਾ ਨਹੀਂ ਇੱਥੇ ਵੱਡਾ ਲੀਡਰ।
ਚਾਹੇ ਵਿਧਾਇਕ ਨੀਨਾ ਮਿੱਤਲ ਹੈ, ਚਾਹੇ ਹਰਦਿਆਲ ਸਿੰਘ ਕੰਬੋਜ ਹੈ, ਚਾਹੇ ਜਗਦੀਸ਼ ਕੁਮਾਰ ਜੱਗਾ ਜੀ ਹੈ, ਚਾਹੇ ਚਰਨਜੀਤ ਬਰਾੜ ਹੈ, ਵੱਡੇ ਚਿਹਰੇ ਨੇ ਇਹ ਹਲਕੇ ਰਾਜਪੁਰੇ ਦੇ।
ਹਾਂ, ਹੂੰ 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 ਨਹੀਂ, ਉਹ ਪੋਲੀਟੀਕਲ ਵਾਸਤੇ ਵੱਡੇ ਚਿਹਰੇ ਹੋਣ, ਸਾਡੇ ਵਾਸਤੇ ਕੋਈ ਵੱਡੇ ਚਿਹਰੇ ਨਹੀਂ ਹੈਗੇ, ਉਹਨਾਂ ਦੀ ਆਪਣੀ ਪਾਰਟੀਆਂ ਵਾਸਤੇ ਹੋਣਗੇ। ਬਾਕੀ ਠੀਕ ਹੈ ਵੀ ਜੇ ਅਸੀਂ ਕਹੀਏ ਵੀ ਉਹਨਾਂ ਨੇ ਜਾਣਾ ਉੱਥੇ, ਅਸੀਂ ਬੈਨ ਲਾਇਆ ਹੋਇਆ ਵੀ ਪੋਲੀਟੀਕਲ ਬੰਦਾ ਸਾਡੇ ਕੋਲ ਆਵੇ ਨਾ, ਆ ਗਿਆ ਆ ਜਾ, ਠੀਕ ਹੈ।
ਅਗਰ ਆ ਗਿਆ
ਜਿੱਦਾਂ ਆਮ ਜਨਤਾ ਸਾਡੀ ਉੱਥੇ ਬਹਿ ਕੇ ਸੁਣਦੀ ਹੈ, ਸਟੇਜ ਦੇ ਮੂਹਰੇ ਆਵੇ, ਸੁਣੇ, ਵਿਚਾਰ ਆਪਣਾ ਸੁਣ ਕੇ ਚਲੇ ਜਾਵੇ, ਕੋਈ ਪ੍ਰੋਬਲਮ ਨਹੀਂ। ਨਾ ਅਸੀਂ ਸਟੇਜ ਸਾਂਝੀ ਕਰਨੀ ਹੈ, ਨਾ ਸਟੇਜ ਤੇ ਬੋਲਣ ਦੇਣਾ। ਉਹਨਾਂ ਦੇ ਆਪਣਾ ਅੰਦਰੋਂ ਜੇ ਕਿਸਾਨੀ ਦੇ ਨਾਤੇ ਆਉਣਾ ਚਾਹੁੰਦੇ ਹਾਂ, ਅਸੀਂ ਰੋਕਦੇ ਵੀ ਨਹੀਂ ਕਿਸੇ ਨੂੰ, ਆ ਸਕਦਾ ਅਗਲਾ ਹੈ ਜੀ।
ਫਿਰ ਬੋਲਣ ਦਓਗੇ ਤੁਸੀਂ? ਫਿਰ ਬੋਲਣ ਦਓਗੇ?
ਬੋਲਣ ਦਾ ਮੈਂ ਕਹੀ ਜਾਂਦਾ, ਬੋਲਣ ਦੇਣਾ ਨਹੀਂ ਕਿਸੇ ਨੂੰ ਅਸੀਂ।
ਠੀਕ।
ਪੋਲੀਟੀਕਲ ਬੰਦੇ ਲਈ ਬਿਲਕੁਲ ਬੈਨ ਹੈ, ਸਟੇਜ ਸਾਂਝੀ ਨਹੀਂ ਕਰਨੀ, ਨਾ ਅਸੀਂ ਬੋਲਣ ਦੇਣਾ ਕਿਸੇ ਨੂੰ।
ਹੂੰ ਇਹ ਇਕੱਲੇ ਰਾਜਪੁਰੇ 'ਚ ਹੀ ਹੈ ਜਾਂ ਪੂਰੇ ਪੰਜਾਬ ਦੀ ਹੈ?
ਆਲ ਇੰਡੀਆ ਤੇ ਆਲ ਇੰਡੀਆ ਲੈਵਲ ਤੇ ਕੋਈ ਵੀ ਲੀਡਰ ਆਉਂਦਾ, ਅਸੀਂ ਕਿਸੇ ਨੂੰ ਨਹੀਂ ਬੋਲਣ ਦੇਣਾ ਹੈ। ਇਕੱਲਾ ਰਾਜਪੁਰਾ ਨਹੀਂ, ਇੰਡੀਆ ਦੀ ਗੱਲ ਚੱਲ ਰਹੀ ਹੈ ਔਰ ਇੰਡੀਆ ਦੀਆਂ ਮੰਗਾਂ ਨੇ, ਰਾਜਪੁਰੇ ਇਕੱਲੇ ਦੇ ਨਾਲ ਕੋਈ ਗੱਲ ਹੀ ਨਹੀਂ ਹੈਗੀ ਹੈ।
ਹੂੰ
ਵੀ ਪੂਰੇ ਆਲ ਇੰਡੀਆ 'ਚੋਂ ਕੋਈ ਵੀ ਪੋਲੀਟੀਕਲ ਬੰਦਾ ਆਉਂਦਾ ਹੈ, ਮੰਚ ਦੇ ਮੂਹਰੇ ਬਹਿ ਸਕਦਾ। ਜਿੱਦਾਂ ਪਹਿਲਾਂ ਸਾਡਾ ਦੋ ਹਜ਼ਾਰ ਵੀਹ ਤੇ ਇੱਕੀ ਦਾ ਅੰਦੋਲਨ ਚੱਲਿਆ, ਉਹ 'ਚ ਵੀ ਸੇਮ ਆਹੀ ਪੈਟਰਨ ਸੀਗਾ, ਪੋਲੀਟੀਕਲ ਬੰਦਾ ਸੀ ਨਹੀਂ ਸਟੇਜ ਤੇ ਚੜ੍ਹਨ ਦਾ, ਇੱਥੇ ਵੀ ਸੇਮ ਆਹੀ ਹੈ।
ਹੂੰ ਹੂੰ
ਪੋਲੀਟੀਕਲ ਬੰਦਾ ਆਉਣਾ ਠੀਕ ਹੈ, ਇੱਕ ਆਮ ਜਨਤਾ ਵਾਂਗਣ ਆ ਜੇ, ਬਹਿ ਜੇ, ਉਹਨੂੰ ਲੱਗਦਾ ਅੰਦਰੋਂ ਉਹਦੇ ਵੀ ਦਰਦ ਹੈ ਕਿਸਾਨਾਂ ਲਈ, ਆ ਕੇ ਆ ਕੇ ਦੇਖਣਾ ਚਾਹੀਦਾ ਉੱਥੇ।
ਹੂੰ ਹੁਣ ਤੱਕ ਕਿੰਨੇ ਕੁ ਬੰਦੇ ਪਹੁੰਚੇ ਜਿਹੜੇ ਤੁਹਾਡੀ ਨਿਗਾਹ ਦੇ ਵਿੱਚ ਆਏ ਆ ਕਿ ਹਾਂ ਇਹ ਪੋਲੀਟੀਕਲ ਬੰਦਾ ਇੱਥੇ ਆਇਆ, ਸਾਡਾ ਦਰਦ ਸੁਣਿਆ ਉਹਨਾਂ ਨੇ?
ਪਤਾ ਵੀਰੇ ਕੋਈ ਨਹੀਂ ਆਉਂਦਾ ਹੈਗਾ। ਪੋਲੀਟੀਕਲ ਬੰਦੇ ਦਾ ਏਸੀ ਰੂਮ ਹੈ ਨਾ, ਜਿੱਦਾਂ ਬੈਠੇ ਅਗਲਾ ਏਸੀਆਂ 'ਚ ਬਹਿ ਗਿਆ, ਉੱਥੇ ਵਾਹਵਾ ਖੱਟਣ ਵਾਲੇ ਹੁੰਦੇ ਆ।
ਕਿਤੇ ਉਹ ਡਰਦੇ ਤਾਂ ਨਹੀਂ ਹੈਗੇ ਵੀ ਕਿਤੇ ਸਾਡਾ ਵਿਰੋਧ ਨਾ ਕਰ ਦੇਣ, ਇਹ ਕਿਤੇ ਮਾਰ ਕੁੱਟ ਕੇ ਭਜਾ ਨਾ ਦੇਣ।
ਇਹ ਤਾਂ ਹੁਣ ਉਹਨਾਂ ਨੂੰ ਪਤਾ ਹੋਊਗਾ ਉਹਨਾਂ ਦੇ ਮਨ, ਮਨ ਦੀ ਮਨਸ਼ਾ ਕੀ ਹੈ, ਵੀ ਉਹਨਾਂ ਨੂੰ ਡਰ ਹੈ ਜਾਂ ਕੁਛ ਹੈ। ਠੀਕ ਹੈ, ਬੀਜੇਪੀ ਵਾਲਿਆਂ ਨੂੰ ਤਾਂ ਡਰ ਇਹ ਹੈ ਵੀ ਸਾਨੂੰ ਕੁੱਟਣਗੇ, ਕਿਉਂਕਿ ਬੀਜੇਪੀ ਨੇ ਤਾਂ ਕਸਰ ਨਹੀਂ ਜਿਹੜੀ ਸਾਡੇ ਸਾਢੇ ਸੱਤ ਸੌ ਕਿਸਾਨ ਪਹਿਲਾਂ ਸ਼ਹੀਦ ਕਰਾਏ, ਛੱਬੀ ਕਿਸਾਨ ਸਾਡੇ ਹੁਣ ਸ਼ਹੀਦ ਹੋ ਗਏ ਅੱਜ ਤੱਕ, ਸਾਢੇ ਚਾਰ ਸੌ ਦੇ ਕਰੀਬ ਬੱਚਿਆਂ ਦੀ ਸਾਡੇ ਦੀ ਕਿਸੇ ਦੀਆਂ ਅੱਖਾਂ ਚਲੀਆਂ ਗਈਆਂ, ਕਿਸੇ ਦੀਆਂ ਲੱਤਾਂ ਟੁੱਟ ਗਈਆਂ, ਜਿਹੜੇ ਅਪੰਗ ਹੋ ਗਏ ਸਾਡੇ ਬੱਚੇ।
ਅੱਛਾ, ਪੱਚੀ ਤੋਂ ਛੱਬੀ ਬੰਦੇ ਜਿਹੜੇ ਸ਼ਹੀਦ ਹੋਏ ਆ, ਹੈ ਨਾ, ਕੁਝ ਮਰ ਗਏ ਆ, ਕੁਝ ਘਾਇਲ ਹੋ ਗਏ ਆ। ਛੱਬੀ ਬੰਦਿਆਂ ਦੀ ਸਰਕਾਰ ਨੇ ਬਾਂਹ ਫਕੜੀ ਹੈ ਹੁਣ ਤੱਕ। ਕਿਹੜੇ ਕਿਹੜੇ ਬੰਦੇ ਨੂੰ ਮੁਆਵਜ਼ਾ ਦਿੱਤਾ, ਕਿਹੜੇ ਕਿਹੜੇ ਬੰਦੇ ਦੀ ਬਾਂਹ ਫਕੜੀ ਹੈ?
ਉਹਦੇ ਨਹੀਂ, ਉਹਦੇ ਚ ਤਕਰੀਬਨ ਸਾਡੇ ਪੰਜ ਕਿਸਾਨਾਂ ਨੂੰ ਉਹਨਾਂ ਨੇ ਮੁਆਵਜ਼ਾ ਦਿੱਤਾ ਜੋ ਪੰਜਾਬ ਸਰਕਾਰ ਨੇ ਕਰਾਇਆ। ਉਹ ਤੋਂ ਬਾਅਦ ਨੌਕਰੀ ਦੀ ਹਲੇ ਗੱਲ ਚਲੋ ਚੱਲ ਰਹੀ ਹੈਗੀ ਆ। ਸਿਰਫ ਜਿਹੜਾ ਸਾਡਾ ਸ਼ਹੀਦ ਸ਼ੁਭਕਰਨ ਹੋਇਆ ਸੀਗਾ, ਉਹਦੀ ਫੈਮਿਲੀ ਨੂੰ ਸ਼ਹੀਦ ਦੇ ਦਰਜੇ ਦੀ ਗੱਲ ਸੀਗੀ ਜਾਂ ਨੌਕਰੀ ਦੀ, ਉਹ ਪੂਰੀ ਕਰਤੀ ਸਰਕਾਰ ਨੇ। ਬਾਕੀ ਜਿਹੜੇ ਦੂਜੇ ਲਾਈਨ 'ਚ ਲੱਗੇ ਹੋਏ ਆ, ਉਹਨਾਂ 'ਚੋਂ ਪੰਜਾਂ ਨੂੰ ਮੁਆਵਜ਼ਾ ਵੀ ਦਿੱਤਾ। ਜਿਹੜੇ ਬਾਕੀ ਇੱਕੀ ਬੰਦੇ ਸਾਡੇ ਰਹਿੰਦੇ ਆ, ਉਹਨਾਂ ਨੂੰ ਮੁਆਵਜ਼ਾ ਤਕਰੀਬਨ ਜਲਦੀ, ਉਹ ਕਹਿੰਦੇ ਵੀ ਅਸੀਂ ਫਾਈਲਾਂ ਤਿਆਰ ਕਰਨ ਲੱਗੇ ਹੋਏ ਹੈਗੇ, ਕਿਉਂਕਿ ਪਹਿਲਾਂ ਇਲੈਕਸ਼ਨ ਆ ਵੀ ਹੋ ਸਕਦਾ, ਇਲੈਕਸ਼ਨ ਜੇ ਨਾਮ ਦੀ ਤਾਂ ਪਹਿਲਾਂ ਹੋ ਜਾਂਦਾ, ਚੋਣ ਕਮਿਸ਼ਨ ਕਰਕੇ ਵੀ ਰੁਕਣਾ ਪੈ ਜਾਂਦਾ ਸਰਕਾਰ ਨੂੰ। ਉਹਦੇ ਕਰਕੇ ਵੀ ਉਹ ਕਹਿੰਦੇ ਅਸੀਂ ਫਾਈਲਾਂ ਤਿਆਰ ਕਰਤੀਆਂ ਵੀ ਜਲਦੀ ਇਹ ਹੋ ਜਾਊਗਾ। ਕਿ ਉਹ ਵੀ ਸਾਡਾ ਜਿਹੜੀ ਜਦੋਂ ਹੁਣ ਛੱਬੀ ਤਰੀਕ ਨੂੰ ਮੀਟਿੰਗ ਹੋਈ ਅਗਲੇ ਮਾਡਲ ਦੇ ਵਿੱਚ ਪ੍ਰਸ਼ਾਸਨ ਨਾਲ, ਉਦੋਂ ਇਹ ਗੱਲ ਵੀ ਸੀਗੀ ਸਾਡੀ, ਮੇਰੇ ਪਹਿਲਾਂ ਯਾਦ ਨਹੀਂ ਰਹੀ ਕਹਿਣੀ, ਵੀ ਜਿਹੜੇ ਸਾਡੇ ਕਿਸਾਨ ਸ਼ਹੀਦ ਹੋਏ ਨੇ ਉਹਨਾਂ ਲਈ ਕੀ ਕਰਿਆ ਹੈਗਾ ਤੁਸੀਂ, ਵੀ ਉਹਨਾਂ ਦੇ ਜਿਹੜਾ ਪੰਜ ਪੰਜ ਲੱਖ ਦੇਣਾ ਸੀਗਾ, ਤਾਂ ਉਹਨਾਂ ਨੇ ਮੰਨਿਆ ਵੀ ਅਸੀਂ ਉਹ ਇੱਕੀ ਤਰੀਕ ਜਿਹੜੇ ਇੱਕੀ ਬੰਦੇ ਰਹਿ ਗਏ ਵੀ ਜਲਦੀ ਉਹਨਾਂ ਨੂੰ ਵੀ ਪੈਸੇ ਮਿਲ ਜਾਣਗੇ। ਉਹ ਤੋਂ ਬਾਅਦ ਜਿਹੜੇ ਸਾਡੇ ਟਰੈਕਟਰ ਤੋੜੇ ਸੀਗੇ ਇਹਨਾਂ ਨੇ, ਹਰਿਆਣੇ ਵਾਲੇ ਨੇ ਆ ਕੇ ਇੱਥੇ ਪੰਜਾਬ 'ਚ ਵੀ ਤੋੜੇ, ਆਪਣੇ ਸ਼ੰਭੂ ਬਾਰਡਰ ਤੇ ਦੋ ਤਿੰਨ ਟਰੈਕਟਰ ਸੀਗੇ, ਖਨੌਰੀ ਬਾਰਡਰ ਤੇ ਕਾਫੀ ਵੱਡਾ ਸਾਡਾ ਨੁਕਸਾਨ ਕਰਿਆ ਸੀਗਾ, ਉਹਦੀ ਪੇਮੈਂਟ ਵੀ ਪੰਜਾਬ ਸਰਕਾਰ ਨੇ ਸਾਨੂੰ ਪਾਤੀ।
ਹੂੰ
ਉਹ ਸਾਨੂੰ ਜਿੰਨਾ ਨੁਕਸਾਨ ਹੋਇਆ ਸੀਗਾ ਟਰੈਕਟਰਾਂ ਦਾ, ਉਹ ਸਾਨੂੰ ਦੇ ਉਹ ਸਾਨੂੰ ਦੇ ਗਏ।
ਟੋਟਲੀ ਮਿਲ ਚੁੱਕਿਆ।
ਹਾਂਜੀ, ਕਾਫੀ ਹੱਦ ਤੱਕ ਦੇ ਗਏ। ਜਿਹੜੀ ਗੱਲ ਦੇਖੋ ਹੋਈ ਆ, ਉਹ 'ਚ ਅਸੀਂ ਇਹ ਨਹੀਂ, ਪ੍ਰਤੱਖ ਹੈ, ਸਭ ਨੂੰ ਪਤਾ ਵੀ ਇਹ ਕੁਝ ਹੋਇਆ, ਇਹ ਸਰਕਾਰ ਨੇ ਸਾਡੇ ਲਈ ਕਰਿਆ ਹੈਗਾ, ਉਹਦੇ 'ਚ ਕੋਈ ਦੋ ਰਾਏ ਨਹੀਂ ਹੈਗੀ।
ਲਾਸਟ ਕੋਈ ਘਿਰਾਓ ਤਾਂ ਨਹੀਂ ਹੋਏਗਾ ਕੋਈ ਰਾਜਪੁਰੇ ਦੇ ਵਿੱਚ ਕੋਈ?
ਨਹੀਂ, ਹਲੇ ਤਾਂ ਕੋਈ ਏਦਾਂ ਦੀ ਗੱਲ ਨਹੀਂ। ਦੇਖੋ, ਜੇ ਕੱਲ ਨੂੰ ਕੋਈ ਜ਼ਰੂਰਤ ਪੈਂਦੀ ਹੈ, ਸਰਕਾਰ ਸਾਡੀ ਕਿਸੇ ਗੱਲ 'ਚ ਰੋੜਾ ਡਾਂਦੀ ਹੈ ਜਾਂ ਅੜਚਣ ਕਰਦੀ ਹੈ ਕੋਈ ਗੱਲ, ਜਿੱਦਾਂ ਹੁਣ ਵੈਸੇ ਤਾਂ ਇਹੀ ਸੀਗੀਆਂ ਮੇਨ ਮੰਗਾਂ ਸਾਡੀਆਂ ਜਿਹੜੇ ਉਰੇ ਬਾਰਡਰ ਤੇ ਪੰਜਾਬ ਨਾਲ ਰਿਲੇਟਡ ਸੀਗੀਆਂ, ਉਹ ਪੂਰੀਆਂ ਹੋ ਗਈਆਂ। ਪਰ ਇੱਕ ਗੱਲ ਵਿੱਚ ਮੈਂ ਜ਼ਰੂਰ ਕਹੂੰਗਾ, ਜਿਹੜਾ ਪੰਜਾਬ ਸਰਕਾਰ ਨਾਲ ਸਾਨੂੰ ਰੋਸਾ ਵੀ ਹੈ, ਸਾਡੇ ਮੈਡਮ ਸੀਗੇ ਜਿਹੜੇ ਕਹਿੰਦੇ ਸੀਗੇ ਚੁਟਕੀ ਮਾਰ ਕੇ ਪੰਜ ਮਿੰਟ 'ਚ ਅਸੀਂ ਐਮ ਐਸ ਪੀ ਦੇ ਦਾਂਗੇ, ਗਗਨ ਅਨਮੋਲ ਮਾਨ, ਮੈਂ ਨਾਂ ਨਹੀਂ ਲੈਣਾ ਚਾਹੁੰਦਾ ਸੀ, ਚਲੋ ਤੁਸੀਂ ਲੈ ਤਾਂ ਵਧੀਆ ਗੱਲ ਹੈ, ਮੈਂ ਜਾਣ ਕੇ ਨਹੀਂ, ਵੀ ਪੰਜ ਮਿੰਟ 'ਚ ਅਸੀਂ ਐਮਐਸਪੀ ਦੇ ਦਾਂਗੇ।
ਹੂੰ ਗਗਨ ਅਨਮੋਲ ਮਾਨ।
ਫਿਰ ਬਾਅਦ 'ਚ ਕੁਝ ਟਾਈਮ ਇਲੈਕਸ਼ਨ ਤੋਂ ਪਹਿਲਾਂ ਦੀ ਗੱਲ ਹੈ, ਸਰਕਾਰ ਬਣ ਜਾਂਦੀ ਹੈ, ਉਹ ਤੋਂ ਬਾਅਦ ਉਹ ਬਿਆਨ ਤੋਂ ਬਿਲਕੁਲ ਉਲਟੀ ਯੂ ਟਰਨ ਲੈ ਗਏ, ਕਹਿੰਦੇ ਮੈਨੂੰ ਪਤਾ ਨਹੀਂ ਸੀਗਾ ਵੀ ਇੰਨਾ ਔਖਾ ਕੰਮ ਹੈ।
ਹੂੰ
ਦੇਖੋ, ਜੇ ਨਹੀਂ ਪਤਾ ਤਾਂ ਕਰਦੇ ਕਿਉਂ ਹੈ? ਉਹ ਤੋਂ ਬਾਅਦ ਚਲੋ ਪਿਛਲੀ ਜਦੋਂ ਹੁਣ ਜੀਰੀ ਵੱਢੀ ਹੈ, ਜਦੋਂ ਲੱਗੀ ਹੈ ਜੀਰੀ ਕਣਕ ਵੱਢੇ ਤੋਂ ਬਾਅਦ, ਤਾਂ ਮੂੰਗੀ ਤੇ ਸਰਕਾਰ ਨੇ ਕਹਿਤਾ ਅਸੀਂ ਐਮਐਸਪੀ ਦੇਵਾਂਗੇ, ਵੀ ਜਿੰਨਾ ਰੇਟ ਥੋੜਾ ਕੋਈ ਪ੍ਰਾਈਵੇਟ ਪਲੇਅਰ ਚੱਕਦਾ ਜੋ ਵੀ ਹੈ, ਜਿਹੜਾ ਪੰਦਰਾਂ ਸੋਲਾਂ ਸੌ ਰੁਪਏ ਕੁਇੰਟਲ ਫਰਕ ਹੈਗਾ, ਅਸੀਂ ਆਪ ਦੇਵਾਂਗੇ।
ਹੂੰ ਬਿਲਕੁਲ।
ਜੋ ਸੈਂਟਰ ਸਰਕਾਰ ਨੇ ਰੇਟ ਬੰਨੇ ਹੋਣੇ, ਤੇਈ ਫਸਲਾਂ ਤੇ ਰੇਟ ਬੰਨਦੀ ਆਈ ਵਾਰ ਤੈਅ ਕਰਦੀ ਹੈ ਸਰਕਾਰ। ਪਰ ਇਸ ਵਾਰ ਬਹੁਤ ਦੁੱਖ ਵਾਲੀ ਗੱਲ ਹੈ, ਪਿੱਛੇ ਤਾਂ ਚਲੋ ਕੁਛ ਚੰਦ ਨੂੰ ਉਹਨਾਂ ਨੇ ਦੇ ਵੀ ਦੇ, ਪਰ ਐਤਕੀ ਸਾਡੇ ਖੇਤੀਬਾੜੀ ਮੰਤਰੀ ਗੁਰਮੀਤ ਖੁੱਡੀਆਂ ਜੀ ਨੇ ਕਿਹਾ ਹੈਗਾ ਵੀ ਮੇਰੇ ਤਾਂ ਵੱਸ ਦੀ ਗੱਲ ਨਹੀਂ ਹੈਗੀ, ਸਮਝ ਤੋਂ ਬਾਹਰ।
ਹੂੰ
ਪੰਜਾਬ ਦੇ ਵਿੱਚ ਤੁਸੀਂ ਬੈਠੇ ਹੋ, ਪੰਜਾਬ 'ਚ ਬਹਿ ਕੇ ਤੁਸੀਂ ਪੰਜਾਬ ਦੇ ਕਿਸਾਨਾਂ ਨੂੰ ਇੱਕ ਪਾਸੇ ਤਾਂ ਕਹਿੰਦੇ ਹੋ ਫਸਲੀ ਚੱਕਰ ਚੋਂ ਨਿਕਲੋ, ਚੋਂ ਬਾਹਰ ਆਓ, ਫਸਲਾਂ ਨਵੀਆਂ ਲਾਓ, ਇੱਕ ਪਾਸੇ ਤੁਸੀਂ ਕੁਝ ਦੇ ਨਹੀਂ ਸਕਦੇ ਸਾਨੂੰ, ਕਿੱਦਾਂ ਚੱਲੂਗਾ ਜੀ? ਹਰਿਆਣੇ ਦੇ ਵਿੱਚ ਪਿੱਛੇ ਸੂਰਜਮੁਖੀ ਪਿੱਛੇ ਲੜਾਈ ਲੜੀ ਪਿਛਲੇ ਸਾਲ, ਉਦੋਂ ਅਸੀਂ ਵਿੱਚੇ ਸੀਗੇ, ਆਗੂ ਕੋਈ ਗ੍ਰਿਫਤਾਰ ਵੀ ਹੋਏ, ਛੜਾਏ। ਇਸ ਵਾਰ ਵੀ ਉੱਥੇ ਉਹਨਾਂ ਨੇ ਜਿਹੜੀ ਸੂਰਜਮੁਖੀ ਹੈ ਜੋ ਐਮਐਸਪੀ ਸੈਂਟਰ ਵੱਲੋਂ ਰੇਟ ਬੰਨਿਆ ਗਿਆ, ਉਹ ਰੇਟ ਤੇ ਖਰੀਦੀ ਹੈ ਤੇ ਖਰੀਦਣੀ ਪਈ ਉਹਨਾਂ ਨੂੰ ਕਿਉਂਕਿ ਕਿਸਾਨ ਬੈਠੇ ਨੇ। ਪਰ ਸਾਡੇ ਪੰਜਾਬ ਦੇ ਵਿੱਚ ਸਾਨੂੰ ਨਹੀਂ ਲੱਗਿਆ ਵੀ ਸਾਡੀ ਆਪਣੀ ਸਰਕਾਰ ਕਹਿੰਦੇ ਅਸੀਂ, ਤਕਰੀਬਨ ਲੋਕਾਂ ਨੇ ਇੰਨਾ ਬਹੁਮਤ ਦਿਆ ਸੀਐਮ ਮਾਨ ਦੇ ਨਾਂ ਨੂੰ ਵੀ ਹਾਂ ਜੀ ਵੋਟਾਂ ਪਾਈਆਂ ਹੋਰ ਹੈ, ਪਰ ਕਾਹਤੋਂ ਨਹੀਂ ਇਹ ਕੁਝ ਕਰ ਪਾਏ, ਸਾਡੇ ਸਮਝ ਤੋਂ ਇਹ ਚੀਜ਼ ਦਾ ਬਾਹਰ ਹੈ।
ਇੱਕ ਲਾਸਟ ਸਵਾਲ ਹੈ ਮੇਰਾ, ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਨੂੰ ਜਾਂਦੇ ਵਾਰੀ ਕਿੰਨੇ ਨੰਬਰ ਦਵੋਗੇ? ਕਿਉਂਕਿ ਪੰਜਾਬ ਸਰਕਾਰ ਤੁਸੀਂ ਆਪ ਖੁਦ ਕਿਹਾ ਆ ਕਿ ਕਾਫੀ ਜ਼ਿਆਦਾ ਸਾਡੀਆਂ ਮੰਗਾਂ ਇਹਨਾਂ ਨੇ ਮੰਗੀਆਂ, ਮੁਆਵਜ਼ੇ ਦਿੱਤੇ ਆ, ਕਿੰਨੇ ਨੰਬਰ ਦੋਗੇ ਪੰਜਾਬ ਤੇ ਸੈਂਟਰ ਗਵਰਨਮੈਂਟ?
ਦੇਖੋ, ਨੰਬਰਾਂ ਵਾਲੀ ਤਾਂ ਕੋਈ ਗੱਲ ਹੀ ਨਹੀਂ ਇਹਦੇ 'ਚ, ਨਾ ਨੰਬਰ ਦੇਣ ਵਾਲੀ ਕੋਈ ਗੱਲ ਹੈ। ਜੇ ਮੈਂ ਕਹਾਂ ਵੀ ਉਹਨਾਂ ਨੂੰ ਕੋਈ ਸ਼ਾਬਾਸ਼ ਦੇ ਦਾਂ, ਕਿਉਂਕਿ ਜਿਹੜੀ ਜ਼ਰੂਰਤਾਂ ਸੀਗੀਆਂ, ਜੇ ਹੁਣ ਇੱਕ ਬੱਚੇ ਨੂੰ ਸਾਡੇ ਨੂੰ ਸ਼ਹੀਦ ਕਰਤਿਆ, ਉਹ ਸਾਡਾ ਬੱਚਾ ਵਾਪਸ ਨਹੀਂ ਕਰ ਸਕਦਾ, ਠੀਕ ਹੈ, ਉਹਨੂੰ ਇੱਕ ਮਾਲੀ ਮਦਦ ਦੇ ਦਈਏ, ਵੱਖਰੀ ਗੱਲ ਹੈ। ਉਹ ਤੋਂ ਬਾਅਦ ਜਿਹੜੇ ਬੱਚੇ ਸਾਡੇ ਦੂਜੇ ਨੇ ਜਾਂ ਸਾਡੇ ਕਿਸਾਨ ਇੱਥੇ ਮੋਰਚਾ ਲੱਗੇ ਤਾਂ ਸ਼ਹੀਦ ਹੋਏ ਨੇ, ਠੀਕ ਹੈ, ਉਹ ਬੰਦਾ ਵਾਪਸ ਨਹੀਂ ਲੈ ਸਕਦੇ, ਪਰਿਵਾਰ ਨੂੰ ਚੰਦ ਪੈਸੇ ਨਾਲ ਨਾ ਉਹ ਖਰੀਦਿਆ ਜਾ ਸਕਦਾ, ਠੀਕ ਹੈ, ਵੀ ਮਾਲੀ ਮਦਦ ਜਿਹੜੀ ਦਈ ਆ ਉਹ ਵੀ ਸਾਡਾ ਟੈਕਸ ਰਾਹੀਂ ਪੈਸਾ ਗਿਆ ਹੋਇਆ, ਉਹ 'ਚ ਨੰਬਰਾਂ ਵਾਲੀ ਕੋਈ ਗੱਲ ਨਹੀਂ, ਨਾ ਨੰਬਰ ਮੈਂ ਕੋਈ ਦਊਂਗਾ, ਠੀਕ ਹੈ। ਸਰਕਾਰ ਦਾ ਜਿਹੜਾ ਪੱਖ ਸੀਗਾ, ਸਰਕਾਰ ਨੇ ਕੁਛ ਕਰਿਆ ਜਿੰਨਾ ਕੁ ਉਹਨਾਂ ਨੂੰ ਲੱਗਿਆ ਸੀਗਾ, ਪਰ ਜਿਹੜਾ ਸੈਂਟਰ ਸਰਕਾਰ ਨਾਲ ਸਾਡੀ ਲੜਾਈ ਹੈ, ਬਾਰਾਂ ਮੰਗਾਂ ਦੀ ਲੜਾਈ ਚੱਲ ਰਹੀ ਹੈ, ਜਦੋਂ ਪੂਰੇ ਕਰਨਗੇ ਨੰਬਰਾਂ ਬਾਰੇ ਤਾਂ ਫੇਰ ਸੋਚਾਂਗੇ। ਜਾਂ ਪੰਜਾਬ ਸਰਕਾਰ ਉਹ ਜਿਹੜੀ ਐਮਐਸਪੀ ਦੀ ਅਸੀਂ ਗੱਲ ਕਰਦੇ ਹਾਂ, ਜਿਹੜੇ ਕਹਿੰਦੇ ਚੁਟਕੀਆਂ ਮਾਰ ਕੇ ਅਸੀਂ ਦੇ ਦਾਂਗੇ, ਜਾਂ ਉਹ ਦਈਆਂ ਹੁੰਦੀਆਂ ਤਾਂ ਅਸੀਂ ਸੋਚ ਸਕਦੇ ਹਾਂ, ਨੰਬਰਾਂ ਬਾਰੇ ਤਾਂ ਕੋਈ ਗੱਲ ਨਹੀਂ ਹੈਗੀ, ਮੈਨੂੰ ਨਹੀਂ ਲੱਗਦੀ ਨੰਬਰਾਂ ਵਾਲੀ ਗੱਲ।
ਸੋ ਇਹ ਸੀਗੇ ਮਨਜੀਤ ਸਿੰਘ ਘੁਮਾਣਾ, ਬੜੇ ਹੀ ਆਪਣੀ ਗੱਲ ਨਾਪ ਤੋਲ ਕੇ ਰੱਖਦੇ ਨੇ ਤੇ ਹਲਕੇ ਰਾਜਪੁਰੇ ਦੇ ਵਿੱਚ ਹੀ ਨਹੀਂ, ਪੂਰੇ ਪੰਜਾਬ ਲੈਵਲ ਦੀ ਇਹਨਾਂ ਦੀ ਜਿਹੜੀਆਂ ਵੀਡੀਓ ਵਗੈਰਾ ਦੇਖਣ ਨੂੰ ਮਿਲਦੀਆਂ ਨੇ। ਕਾਫੀ ਵੱਡਾ ਨਾਮ ਹੈ ਮਨਜੀਤ ਘੁਮਾਣਾ, ਹਲਕੇ ਰਾਜਪੁਰੇ ਤੋਂ ਬੀਕੇਐਮਬੀਯੂ ਦੇ ਪ੍ਰਧਾਨ ਨੇ। ਸੋ ਇੱਕ ਨਵੀਂ ਵੀਡੀਓ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਇੰਨੇ ਕੁ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਆਪਣਾ ਬੱਬੂ ਦਿਲਹੋੜ।